ਚਾਚੀ ਜੀ ਆ ਗਏ ਦੀਦੀ।
ਸਤਿ ਸ਼੍ਰੀ ਅਕਾਲ ਮੰਮੀ।
ਬੁਲਾਣਾ ਹੀ ਪਿਆ ਏ, ਆਪਣੇ ਆਪ ਨਹੀਂ ਆਈ ਹੈ। ਸਤਿ ਸ਼੍ਰੀ ਅਕਾਲ।
ਨਹੀਂ ਮੰਮੀ, ਉਵੇਂ ਵੀ ਮੈਂ ਆਉਣਾ ਸੀ ਬਸ ਹੁਣ।
ਕੀ ਹਾਲ ਹੈ? ਠੀਕ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਹੋ?
ਹਾਂ, ਸਭ ਵਧੀਆ। ਮੈਂ ਕਿਹਾ ਸਾਹਿਲ ਨੂੰ ਕਹਿੰਦੀ ਹਾਂ ਜਾ ਕੇ ਲੈ ਕੇ ਆ।
ਬਹਿ ਜਾ ਸਾਹਿਲ, ਲੈ ਆ ਕੁਰਸੀ।
ਚੱਲ ਬਹਿ ਜਾ ਸਾਹਿਲ।
ਨਹੀਂ ਨਹੀਂ, ਮੈਂ ਬਹਿਣਾ ਨਹੀਂ ਆ। ਉਹ ਮੈਨੂੰ ਚਾਚੀ ਨੇ ਨਾ ਕੰਮ ਕਿਹਾ ਸੀ, ਮੈਂ ਕਿਹਾ ਮੈਂ ਉਹ ਕਰ ਆਵਾਂ।
ਅਜੇ ਕੀਤਾ ਨਹੀਂ ਤੂੰ?
ਤੇ ਪਹਿਲਾਂ ਮੈਂ ਦੀਦੀ ਨੂੰ ਲੈਣ ਚਲ ਗਿਆ ਫਿਰ।
ਚੱਲ ਕੋਈ ਨਹੀਂ, ਜਾ ਚਾਹ ਜਾ ਪਾਣੀ ਪੀ ਜਾ।
ਤੁਸੀਂ ਬਹਿ ਜਾਓ ਫਿਰ ਮੈਂ ਆਉਣਾ। ਨਹੀਂ ਨਹੀਂ, ਬਸ ਮੈਂ ਆਉਣਾ ਬਸ।
ਬਹਿ ਜਾ ਇੱਥੇ, ਚਾਹ ਪੀਣੀ ਤੇ।
ਨਹੀਂ ਨਹੀਂ, ਬਸ।
ਬਹਿ ਜਾ, ਚਾਹ ਆ ਜਾਂਦਾ, ਕੋਈ ਨਹੀਂ। ਉਹ ਵੀ ਜ਼ਰੂਰੀ ਕੰਮ ਹੈ ਉਹ ਵਿਚਾਰਾ ਸੀ, ਉਹ ਵੀ ਜ਼ਰੂਰੀ ਜਾਣਾ ਹੈ।
ਮੰਮੀ, ਇਹਨੂੰ ਤੁਸੀਂ ਲੈਣ ਭੇਜਿਆ ਸੀ?
ਹਾਂ। ਆਹ।
ਅੱਛਾ, ਤੇ ਮੈਂ ਆ ਹੀ ਜਾਣਾ ਸੀ, ਇਹਨੂੰ ਕੱਲ ਹੀ ਭੇਜਿਆ?
ਆਈ ਤੇ ਕੋਈ ਨਹੀਂ ਫਿਰ ਦੋ ਤਿੰਨ ਦਿਨ।
ਨਹੀਂ ਮੰਮੀ, ਅੱਜ ਮੈਂ ਆਉਣਾ ਹੀ ਆਉਣਾ ਸੀ। ਤੁਹਾਨੂੰ ਮੈਂ ਫੋਨ ਤੇ ਕੱਲ ਕੀਤਾ ਸੀ ਕਿ ਮੰਮੀ ਸਵੇਰੇ ਮੈਂ ਆਉਣਾ ਵਾ।
ਕੀ ਪਤਾ, ਮੈਂ ਕਿਹਾ ਅੱਜ ਤੇ ਮੈਂ ਤੇ ਸਵੇਰ ਦੀ ਉਡੀਕਦੀ ਸਭ ਬਈ, ਮੈਂ ਕਿਹਾ ਚੱਲ ਆਏਗੀ।
ਮੈਂ ਤੈਨੂੰ ਵੇਖ ਕੇ ਇੱਕਦਮ ਹੈਰਾਨ, ਮੈਂ ਕਿਹਾ ਇਹ ਕਿੱਧਰੋਂ ਆਣ ਪਿਆ।
ਡਰ ਗਈ ਸੀ?
ਡਰਨਾ ਕੀ ਆ ਮੰਮੀ।
ਹਾਂ। ਮੈਨੂੰ ਦੱਸ, ਘਰ ਦਾ ਕੀ ਮਾਹੌਲ ਚੱਲ?
ਘਰ ਦਾ ਮਾਹੌਲ ਮੰਮੀ ਏਦਾਂ ਹੀ ਆ ਬਸ।
ਨਹੀਂ,
ਡਈ ਤੇ ਐ ਵਾਂ ਹੌਲੀ ਹੌਲੀ ਸਬਕ ਸਿਖਾਉਣ ਇਹਨਾਂ ਨੂੰ, ਜੇ ਕਿਤੇ ਸੁਰਤ ਆ ਗਈ। ਉਹ ਤੇ ਉਦਣ ਦਾ ਘਰ ਹੀ ਨਹੀਂ ਵੜਿਆ ਅਮਨ ਤੇ, ਉਹ ਨਹੀਂ ਆਇਆ ਘਰ ਉਦਣ ਦਾ।
ਮੇਰੀ ਗੱਲ ਸਮਝ, ਤੂੰ ਘਰ ਨਹੀਂ ਵੜਿਆ, ਤੂੰ ਇਕੱਲੀ ਜਣੀ ਕੀ ਸਬਕ ਸਿਖਾ ਲੇਗੀ ਉਹਨਾਂ ਨੂੰ?
ਲੈ ਮੰਮੀ, ਉਹਨੇ ਮੇਰੇ ਨਾਲ ਸਬਕ ਸਿਖਾਉਣਾ ਸੀ? ਉਹ ਤੇ ਹਾਵੀ ਹੋਇਆ ਪਿਆ ਸੀ ਮੇਰੇ ਤੇ। ਚੰਗਾ ਸਗੋਂ ਬਾਹਰ ਹੀ ਆ। ਇਹਨਾਂ ਨੂੰ ਸਬਕ ਸਿਖਾਉਂਗੀ ਨਾ ਹੌਲੀ ਹੌਲੀ, ਜੇ ਉਹ ਵੀ ਨਾਲ ਹੁੰਦਾ ਤੇ ਮੇਰੇ ਭਾ ਦਾ ਤੇ ਹੋਰ ਪੰਗਾ ਪੈ ਜਾਣਾ ਸੀ। ਅਗਲੇ ਨੇ ਤੇ ਮੇਰੇ ਹੱਥੀਂ ਪੈਣ ਤੱਕ ਜਾਣਾ ਸੀ। ਚੰਗਾ ਸਗੋਂ ਸੱਸ ਸੁਧਰ ਜੂਗੀ, ਜੇਠ ਸੁਧਰ ਜੂਗਾ ਨਾ, ਤੇ ਸਭ ਕੁਝ ਸੁਧਰ ਜੂਗਾ।
ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਇੱਕ ਗੱਲ ਦੱਸ, ਸੱਸ ਤੇ ਨਹੀਂ ਬੋਲਦੀ ਪਈ ਜ਼ਿਆਦਾ?
ਨਹੀਂ ਨਹੀਂ ਮੰਮੀ, ਠੀਕ ਹੈ ਹੁਣ, ਨਹੀਂ ਬੋਲਦੀ, ਸਹੀ ਹੈ ਸਭ ਕੁਝ। ਤੁਸੀਂ ਚਿੰਤਾ ਨਾ ਕਰਿਆ ਕਰੋ ਮੇਰੀ।
ਤੂੰ ਤੇ ਪਹਿ ਤੂੰ ਤੇ ਪਹਿਲੇ ਵੀ ਕਹਿੰਦੀ ਸੀ ਸਹੀ ਹੈ, ਸਹੀ ਹੈ, ਸਹੀ ਹੈ, ਮੈਂ ਤੇ ਫਿਕਰਾਂ 'ਚ ਹੀ ਮਰ ਜਾਣਾ ਲੱਗਦਾ। ਤੇ ਹੁਣ ਫਿਰ ਤੂੰ ਕਹਿੰਦੀ ਵੀ ਸਹੀ ਹੈ, ਸਹੀ ਹੈ, ਹੁਣ ਫਿਰ ਉਹੀ ਗੱਲ ਫੜ ਲਈ ਹੈ।
ਨਹੀਂ ਮੰਮੀ, ਸਹੀ ਆ। ਮੈਂ ਤੁਹਾਨੂੰ ਕਹਿਣ ਦੀ ਨਾ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ ਵਾ। ਪਰਸੋਂ ਚੌਥ ਹੋਈ ਸੀ ਥੋੜੀ ਪ੍ਰੋਬਲਮ, ਵਿਮਲ ਦੀਦੀ ਨੂੰ ਲੱਗੇ ਸੀ ਚਪੇੜਾ ਚਪੂੜਾ ਮਾਰਨ, ਤੇ ਫਿਰ ਮੈਂ ਸਿੱਧੀ ਪੁਲਿਸ ਦੀ ਧਮਕੀ ਦਿੱਤੀ।
ਫੇਰ
ਮੈਂ ਤੇ ਕਰਤਾ ਸੀ ਫੋਨ ਇੱਕ ਹਿਸਾਬ ਦਾ, ਤੇ ਫੋਨ ਲਾਤਾ ਸੀ ਮੈਂ, ਫਿਰ ਇਹਨਾਂ ਨੇ ਫੋਨ ਖੋਲਿਆ ਮੇਰੇ ਹੱਥੋਂ।
ਸੁੱਟਣਾ ਸੀ ਚੁੱਕ ਕੇ ਥੱਲੇ ਮਾਰਨਾ ਸੀ ਚੱਕ ਕੇ ਉਹਨਾਂ ਨੂੰ।
ਉਦਣ ਦਾ ਥੋੜਾ ਜਿਹਾ ਡਰਦੇ ਆ, ਉਦਣ ਦਾ ਡਰਦੇ ਥੋੜਾ ਜਿਹਾ। ਮੈਂ ਤਾਂ ਲਾ ਦੇਣ ਲੱਗੀ ਸੀ ਫੋਨ, ਮੈਂ ਕਿਹਾ ਵੇਖੀ ਜਾਊ ਫਿਰ ਜੋ ਹੋਊਗਾ। ਮੈਨੂੰ ਇਹ ਆ ਵੀ ਘਰ ਦਾ ਨਾਂ ਨਾ ਨਿਕਲੇ। ਮੈਂ ਕਿਹਾ ਨਿਕਲ ਜੂ ਤਾਂ ਨਿਕਲ ਜੇ ਫਿਰ, ਜੇ ਇਹਨਾਂ ਨੂੰ ਇਦਾਂ ਹੀ ਚੰਗਾ ਲੱਗਦਾ ਤੇ।
ਉਹਨੂੰ ਕਹੀ ਧਮਕੀ ਨਹੀਂ ਜੇ ਲਾਂਦੀ ਪਈ ਮੈਂ, ਮੈਂ ਬੁਲਾ ਲੈਣਾ ਜੇ। ਜਿੱਥੋਂ ਤੁਹਾਡੀ ਹੱਦ ਖਤਮ ਹੁੰਦੀ ਨਾ ਤੇ ਮੇਰੀ ਸ਼ੁਰੂ ਹੁੰਦੀ ਜੇ, ਤੇ ਜਿੱਥੇ ਵਾਹ ਤੁਹਾਡੀ ਵਾਹ ਨਹੀਂ ਜੇ ਲੱਗਣੀ ਤੇ ਸਾਡੀ ਉੱਤੇ ਤੱਕ ਚਲੀ ਜਾਣੀ ਜੇ।
ਮੰਮੀ, ਉਹਨਾਂ ਨੂੰ ਹੁਣ ਇਸ ਗੱਲ ਦਾ ਪਤਾ ਲੱਗ ਗਿਆ ਵਾ ਕਿ ਇਹ ਕਿੱਥੋਂ ਤੱਕ ਜਾ ਸਕਦੀ ਹੈ। ਚੰਗੀ ਤਰ੍ਹਾਂ ਜਾਣਦੀ ਨੇ ਇਹ ਚੀਜ਼ਾਂ ਉਹ।
ਉਹਨੂੰ ਆਪਣੀ ਸੱਸ ਨੂੰ ਕੰਨ ਖੋਲ ਕੇ ਸਮਝਾ ਦੀ ਕਿ ਮੇਰੀ ਔਲਾਦ ਨੂੰ ਗਲਤੀ ਨਾਲ ਵੀ ਹੱਥ ਨਾ ਪਾ ਪਵੇ, ਮੈਂ ਬਖਸ਼ਣੀ ਨਹੀਂ ਨਹੀਂ ਤੇ ਉਹਨੂੰ।
ਹਾਂ
ਮੈਨੂੰ ਬੜੀ ਹੁਣ ਮੈਨੂੰ ਬੜੀ ਭੈੜੀ ਲੱਗਣ ਲੱਗ ਪਈ ਹੈ।
ਤੇ ਮੰਮੀ ਭੈੜੀ ਲੱਗਣੀ, ਇਨਸਾਨ ਆਪਣੇ ਕੰਮਾਂ ਤੋਂ ਹੀ ਵਧੀਆ ਲੱਗਦਾ ਵਾ, ਤੇ ਆਪਣੇ ਕੰਮਾਂ ਤੋਂ ਤੇ ਜ਼ਬਾਨ ਤੋਂ ਹੀ ਉਹ ਭੈੜਾ ਲੱਗਦਾ ਵਾ।
ਮੈਂ ਬੜੀ ਮੈਂ ਬੜੀ ਇੱਜ਼ਤ ਕਰਦੀ ਸੀ Shammi ਇਹਦੀ, ਮੈਂ ਸੋਚਦੀ ਸੀ ਨਹੀਂ, ਪਰ ਹੁਣ ਹੁਣ ਮੇਰਾ ਨਾ ਪਤਾ ਨਹੀਂ ਕਿਉਂ ਮੈਨੂੰ ਜਦੋਂ ਯਾਦ ਵੀ ਆਉਂਦੀ ਹੈ ਨਾ, ਮੈਂ ਸੋਚਦੀ ਹਾਂ ਨਾ, ਮੇਰਾ ਜੀ ਕਰਦਾ ਨਾ ਮੈਂ ਜਾ ਕੇ ਨਾ ਇਹਦੇ ਨਾਲ ਗੱਲ ਕਰਕੇ ਆਵਾਂ। ਮੈਂ ਪਤਾ ਨਹੀਂ ਸ਼ੰਮੀ ਤੇਰੇ ਪਿੱਛੇ ਪੁੱਤਰ ਮੈਂ ਆਪਣੇ ਆਪ ਨੂੰ ਬੰਨ ਕੇ ਬਿਠਾਇਆ ਹੋਇਆ ਈ। ਸੱਚੀ, ਨਹੀਂ ਤੇ ਮੈਨੂੰ ਅੱਗ ਲੱਗੀ ਪਈ ਆ ਕਿ ਮੈਂ ਇਹਨਾਂ ਦੇ ਘਰ ਜਾ ਕੇ ਇਹਨਾਂ ਦੀ ਸੇਵਾ ਕਰਕੇ ਆਵਾਂ।
ਚਲੋ ਕੋਈ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ। ਤੁਹਾਨੂੰ ਪਤਾ ਤੇ ਤੁਹਾਡੀ ਧੀ ਜਿਹੜੀ ਹੈ ਨਾ, ਉਹ ਸਾਰਾ ਕੁਝ ਠੀਕ ਕਰ ਦੂਗੀ, ਬਥੇਰੀ ਸਟਰੋਂਗ ਆ।
ਮੇਰੀ ਧੀ ਇਕੱਲੀ ਵਿਚਾਰੀ ਕੀ ਕਰੇਗੀ?
ਤੇ ਤੁਸੀਂ ਉੱਥੇ ਆ ਕੇ ਮੰਮੀ ਕੀ ਕਰੋਗੇ ਦੱਸੋ? ਉੱਥੇ ਹੋਰ ਕਲੇਸ਼ ਵਧੂਗਾ। ਤੁਹਾਨੂੰ ਪਤਾ ਜੇ ਮੇਰੀ ਸੱਸ ਤੁਹਾਨੂੰ ਥੋੜਾ ਬਹੁਤਾ ਵੀ ਬੋਲੀ ਨਾ ਤੇ ਉਹ ਮੇਰੇ ਕੋਲ ਬਰਦਾਸ਼ਤ ਨਹੀਂ ਜੇ ਹੋਣਾ। ਮੈਂ ਤਾਂ ਨਹੀਂ ਤੁਹਾਨੂੰ ਉੱਥੇ ਲੈ ਕੇ ਜਾਣ ਡਈ। ਤੁਹਾਨੂੰ ਮੈਂ ਕਿਹਾ ਨਾ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਕਰ ਦੂੰਗੀ ਸਾਰਾ ਕੁਝ ਸਹੀ।
ਉਹ ਜੇਠ ਥੋੜਾ ਬਹੁਤਾ ਬੰਦਾ ਬਣਿਆ ਕਿ ਨਹੀਂ ਬਣਿਆ?
ਅੱਗੇ ਨਾਲੋਂ ਸੁਧਰਿਆ ਵਾ ਬਥੇਰਾ ਵਾ।
ਵਿਮਲ ਨਾਲ ਹੁਣ ਤੇ ਨਹੀਂ ਬੋਲਦਾ ਪਿਆ ਐਵੇਂ?
ਨਹੀਂ, ਹੁਣ ਨਹੀਂ ਕੋਈ ਗੱਲ, ਠੀਕ ਹੈ ਹੁਣ। ਹੁਣ ਸਹੀ ਰਹਿੰਦਾ।
ਕਿ ਬੰਦੇ ਬਣ ਜਾਓ, ਬਣ ਜਾਓ।
ਇਹਦੇ 'ਚ ਹੀ ਭਲਾ ਇਹਨਾਂ ਦਾ, ਜੇ ਬਣ ਜਾਣਗੇ ਨਾ ਇਹਦੇ 'ਚ ਹੀ ਭਲਾ ਵਾ।
ਵਿਮਲ ਦੀ ਮਾਂ ਨੂੰ ਕਹਿਣਾ ਸੀ ਚੱਕਰ ਲਾਂਦੀ ਇੱਕ।
ਉਹਨੇ ਵਿਚਾਰੀ ਨੇ ਮੰਮੀ ਕੀ ਕਰਨਾ? ਉਹ ਤੇ ਅੱਗੇ ਉੱਥੋਂ ਖਰਚਾ ਪਾਣੀ ਦੇ ਦੇ ਕੇ ਤੇ ਤੋਰਦੇ ਰਹੇ ਆ ਸਾਰਾ। ਉਹਨਾਂ ਨੇ ਕੀ ਕਰਨਾ? ਜੋ ਕਰਨ ਜੋਗੇ ਹੁੰਦੇ ਤੇ ਸ਼ੁਰੂ ਤੋਂ ਆ ਮੂੰਹ ਪਾਉਂਦੇ ਹੀ ਨਾ ਪੁੱਠਾ ਜਿਹੜਾ ਪੈ ਗਿਆ ਇਹਨਾਂ ਨੂੰ। ਉਹਦੇ ਮੂੰਹ ਪੁੱਠਾ ਪਿਆ ਤੇ ਇਧਰੋਂ ਵੀ ਭਾਲਦੇ ਆ ਨਾ। ਇੱਧਰ ਤੇ ਅੱਗੇ ਪਤਾ ਵੀ ਕੱਲੀ ਕੱਲੀ ਆ, ਸਭ ਕੁਝ ਇਹਦੇ ਜੋਗਾ ਹੀ ਆ। ਸਮਝੋ ਨਾ ਗੱਲ ਨੂੰ।
ਕਿੰਨੇ ਲਾਲਚੀ ਲੋਕ ਨੇ ਸ਼ੰਮੀ, ਇੰਨੇ ਇੰਨੇ ਲਾਲਚ, ਇੰਨਾ ਲਾਲਚ, ਇੰਨਾ ਪੈਸਾ ਨਾਲ ਲੈ ਕੇ ਜਾਣਾ ਕੀ ਕਰਨਾ ਨੇ?
ਮੰਮੀ, ਦੁਨੀਆ ਅੱਜ ਕੱਲ ਇਦਾਂ ਹੀ ਆ, ਪੈਸੇ ਦੀ ਦੁਨੀਆ ਵਾ ਅੱਜ ਕੱਲ, ਪੈਸੇ ਬਿਨਾ ਕੁਝ ਨਹੀਂ ਆ।
ਇੱਜ਼ਤ ਕੋਈ ਚੀਜ਼ ਨਹੀਂ
ਜਿੱਥੇ ਪੈਸਾ ਦਿਖਦਾ ਨਾ ਉੱਥੇ ਕੋਈ ਰਿਸ਼ਤੇਦਾਰੀ ਨਹੀਂ ਦਿਖਦੀ, ਉੱਥੇ ਕੋਈ ਪਿਆਰ ਨਹੀਂ ਦਿਖਦਾ, ਉੱਥੇ ਪੈਸਾ ਹੀ ਦਿਖਦਾ ਵਾ ਵੀ ਹੜੱਪ ਕਰ ਲਈਏ ਬਸ।
ਤੇ ਇੱਜ਼ਤ।
ਇਹ ਜਿੱਦਾਂ ਤਾਂ ਇਦਾਂ ਹੀ ਅੱਜ ਕੱਲ ਮੰਮੀ, ਸਮੇਂ ਦੇ ਨਾਲ ਲੋਕ ਬਦਲ ਜਾਂਦੇ ਨੇ।
ਚਲ ਮੇਰੀ ਗੱਲ ਸੁਣ, ਤੂੰ ਬੈਠ ਤੇ ਮੈਂ ਜਰਾ ਦੋ ਕੱਪ ਚਾਹ ਬਣਾ ਲਿਆ।
ਮੰਮੀ ਇੱਕ ਮਿੰਟ ਠਹਿਰ ਕੇ ਚਾਹ ਬਣਾਇਓ, ਸਾਹਿਲ ਗਿਆ ਸੀ ਨਾ ਹੁਣੇ ਘਰ ਤੇ ਚਾਹ ਪੀ ਕੇ ਤੁਰੇ ਆ, ਐਵੇਂ ਫਿਰ ਨਾ ਸਾੜ ਜਿਹਾ ਪੈਣ ਲੱਗ ਪੈਂਦਾ ਅੰਦਰ।
ਕਿਉਂ?
ਅਜੇ ਨਹੀਂ ਮੰਮੀ, ਅਜੇ ਕਿਸੇ ਚੀਜ਼ ਦੀ ਲੋੜ ਨਹੀਂ, ਘਰੋਂ ਖਾ ਪੀ ਕੇ ਤੁਰੇ ਆ।
ਕੋਲਡ ਡਰਿੰਕ ਲੈਣੀ ਆ।
ਆਹ ਤੇ ਹੈਗਾ ਵਾ, ਕਿਹੜਾ ਦੂਰ ਆ, ਠਹਿਰ ਕੇ ਪੀਨੇ ਚਾਹ।
ਸ਼ੰਮੀ ਪੁੱਤ, ਤੂੰ ਕਮਜ਼ੋਰ ਹੋ ਗਈ ਹੈ ਅੱਗੇ ਨਾਲੋਂ।
ਕੋਈ ਗੱਲ ਨਹੀਂ ਮੰਮੀ, ਹੋ ਜੂਗੀ ਸਹੀ। ਅੱਛਾ ਮੇਰੀ ਸੁਣੋ ਗੱਲ ਧਿਆਨ ਨਾਲ, ਜਿਹੜਾ ਮੇਨ ਮਕਸਦ ਆ ਜਿਹਦੇ ਵਾਸਤੇ ਮੈਂ ਘਰ ਆਈ ਆ, ਤੁਹਾਨੂੰ ਪਤਾ ਤਾਈ ਦਾ ਪੂਰਾ ਮਿਲਣ ਵਰਤਨ ਆ ਮੇਰੀ ਸੱਸ ਨਾਲ, ਤੇ ਤੁਹਾਨੂੰ ਪਤਾ ਜ਼ਮੀਨ ਬਾਰੇ ਦੱਸ ਆਈ ਆ ਮੇਰੇ ਸਹੁਰੇ।
ਹਾਂ, ਦੱਸ ਹੁਣ ਕੀ ਹੋ ਗਿਆ? ਤੈਨੂੰ ਭੁਲੇਖਾ ਪੈਂਦਾ ਹੋਣਾ। ਉਹ ਨਾ ਉਹਨੂੰ ਜਾਣੇ ਤੇ ਨਾ ਉਹਨੂੰ ਪਛਾਣੇ ਉਹਨੂੰ।
ਮੈਨੂੰ ਪਤਾ ਸੀ ਤੁਸੀਂ ਨਹੀਂ ਇਹ ਗੱਲ ਮੰਨੋਗੇ। ਤੁਹਾਨੂੰ ਪਤਾ ਮੈਂ ਸਾਹਿਲ ਹੁਣਾਂ ਦੇ ਘਰ ਗਈ ਸੀ ਤਾਈ ਜੀ ਹੁਣਾਂ ਨੂੰ ਮਿਲਣ, ਤੇ ਮੈਂ ਤਾਈ ਨਾਲ ਜਾ ਕੇ ਗੱਲ ਕੀਤੀ।
ਹੂੰ
ਮੈਂ ਕਿਹਾ ਵੀ ਤਾਈ ਜੀ ਤੁਸੀਂ ਉੱਥੇ ਜਾ ਕੇ ਤੇ ਸਾਰਾ ਕੁਝ ਦੱਸ ਕੇ ਆਏ ਜੇ ਮੇਰੀ ਸੱਸ ਨੂੰ, ਤੇ ਸਾਫ਼ ਹੀ ਮੁੱਕਰ ਗਈ, ਕਹਿੰਦੀ ਮੈਂ ਤੇ ਕੁਝ ਵੀ ਨਹੀਂ ਕਿਹਾ, ਤੈਨੂੰ ਕਿਹਨੇ ਕਿਹਾ ਮੈਂ ਤੇਰੀ ਸੱਸ ਨੂੰ ਦੱਸ ਆਈ ਆ ਜ਼ਮੀਨ ਬਾਰੇ?
ਹੂੰ
ਤੇ ਮੰਮੀ ਉੱਥੋਂ ਮੈਂ ਹਜੇ ਪੈਰ ਪੁੱਟਿਆ ਹੀ ਆ, ਬਾਹਰ ਆਈ ਆ, ਤੇ ਮੇਰਾ ਨਾ ਮੋਬਾਈਲ ਰਹਿ ਗਿਆ ਘਰ। ਮੈਂ ਫੇਰ ਮੋਬਾਈਲ ਫੜਨ ਗਈ ਅੰਦਰ, ਤੇ ਤਾਈ ਜੀ ਮੈਂ ਕਿਹਾ ਸਾਰਾ ਮੇਰੀ ਸੱਸ ਨੂੰ ਲਾ ਕੇ ਫੋਨ ਤੇ ਸਾਰੀਆਂ ਚੁਗਲੀਆਂ ਕਰਨ ਡਈ। ਕਹਿੰਦੀ ਆਈ ਹੀ ਪਤਾ ਲਾਉਣ, ਮੈਂ ਨਹੀਂ ਦੱਸਿਆ ਹੈਗਾ ਤੁਹਾਡੇ ਬਾਰੇ ਕੁਝ ਵੀ, ਵੀ ਮੈਂ ਤੁਹਾਨੂੰ ਮਿਲਣ ਆਈ ਸੀ, ਆਪਾਂ ਰਲ ਕੇ ਕਰਾਂਗੇ ਜੋ ਕਰਾਂਗੇ।
ਆਹ ਕੁਝ ਹੋਣ ਡਿਆ ਜੇ ਮੰਮੀ।
ਰਲ ਕੇ ਕਰਾਂਗੇ?
ਹਾਂ, ਵਿੱਚੋਂ ਵੀ ਅਮਨ ਤੇ ਸਾਹਿਲ ਜੋ ਕਰਨਗੇ ਨਾ, ਰਲ ਕੇ ਕਰਨਗੇ ਆਪਸ 'ਚ ਜ਼ਮੀਨ ਬਾਰੇ ਜੋ ਵੀ।
ਕੀ ਕਰਾਂਗੇ ਰਲ ਕੇ?
ਹੁਣ ਇਹਨਾਂ ਨੇ ਕੀ ਪਤਾ ਕੀ ਪਲਾਨਿੰਗਾਂ ਬਣਨ ਡਈਆਂ ਤੇ ਕੀ ਨਹੀਂ, ਤੇ ਮੈਂ ਤਾਂ ਕਰਕੇ ਤੁਹਾਨੂੰ ਅਲਰਟ ਕਰਨ ਆਈ ਆ ਵੀ ਥੋੜਾ ਜਿਹਾ ਧਿਆਨ ਨਾਲ, ਵਿਸ਼ਵਾਸ ਇਹਨਾਂ ਤੇ ਹੁਣ ਬਹੁਤਾ ਨਾ ਕਰੋ, ਹੁਣ ਮਾੜਾ ਮੋਟਾ ਹੀ ਇਹਨਾਂ ਦਾ ਰੱਖੋ ਬਸ। ਉੱਤੋਂ ਨਾ ਬੁਰੇ ਬਣੋ, ਉੱਤੋਂ ਨਾ ਬੁਰੇ ਬਣੋ, ਉੱਤੋਂ ਬੋਲੀ ਚਾਲੀ ਜਾਓ, ਪਰ ਵਿੱਚੋਂ ਕੋਈ ਦਿਲ ਦਾ ਭੇਤ ਨਾ ਦਿਓ ਤੇ ਨਾ ਇਹਨਾਂ ਦੇ ਹੱਥ ਕੋਈ ਚੀਜ਼ ਫੜਾਓ।
ਯਾਨੀ ਕਿ ਸਾਹਿਲ ਵੀ ਰਲਿਆ ਹੋਇਆ ਅਮਨ ਨਾਲ।
ਸਾਹਿਲ ਰਲਿਆ ਜੇ ਅਮਨ ਨਾਲ, ਆਹ ਦੱਸਣ ਆਈ ਜੇ।
ਸਾਡੇ ਘਰ ਦਾ ਭੇਤ ਤਾਂ ਸਾਰਾ ਬਾਹਰ ਨਿਕਲਦਾ ਪਿਆ।
ਤਾਂ ਭੇਤ ਬਾਹਰ ਨਿਕਲ ਡਿਆ ਜੇ। ਉਹਨਾਂ ਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ ਮੰਮੀ, ਮੈਂ ਤੇ ਪਰਦੇ ਹੀ ਰੱਖੇ ਉਹਨਾਂ ਤੋਂ, ਮੈਨੂੰ ਤਾਂ ਪਤਾ ਉਹ ਅੱਗੇ ਲਾਲਚੀ ਆ, ਤੇ ਜੇ ਉਹਨਾਂ ਨੂੰ ਜ਼ਮੀਨ ਦਾ ਪਤਾ ਲੱਗ ਗਿਆ ਤੇ ਕੀ ਪਤਾ ਕੀ ਬਣਨਾ ਫਿਰ, ਮੈਨੂੰ ਨਾ ਮਾਰ ਮੁਕਾਉਣ ਕਿਤੇ।
ਇਹ ਆਪਣੇ ਦਿਨ ਸਾਹਿਲ ਹੋਰੀ ਭੁੱਲ ਗਏ ਨੇ, ਇਹਨਾਂ ਨੂੰ ਕੋਈ ਬੁਲਾ ਕੇ ਰਾਜੀ ਨਹੀਂ ਹੈਗਾ। ਇਹਨਾਂ ਨੂੰ ਇਹਨੂੰ ਸਾਰਾ ਮੈਂ ਕਾਰੋਬਾਰ ਅਸੀਂ ਇਹਨਾਂ ਦੇ ਹੱਥ ਹੀ ਦੇ ਚੜਿਆ ਵੀ ਚੱਲ ਤੂੰ ਵੇਖ, ਇਹਨੇ ਆਹ ਨਤੀਜਾ ਵਿਖਾਇਆ।
ਬਸ ਮੰਮੀ ਆਪੇ ਸਮਝੋ, ਕੋਈ ਨਹੀਂ ਪਿਛਲੇ ਦਿਨ ਯਾਦ ਰੱਖਦਾ। ਅੱਜ ਉਹਨਾਂ ਨੂੰ ਨੋਟ ਦਿਸਣ ਡੇ ਆ ਨਾ, ਉਹਨਾਂ ਨੂੰ ਇਹ ਆ ਕਿ ਖੋਹ ਲਈਏ ਬਸ ਇਹਨਾਂ ਕੋਲੋਂ।
ਸ਼ਮੀ, ਸਾਰਾ ਕੁਝ ਛੱਡ ਪਰੇ, ਤੂੰ ਨਾ ਸਾਰਾ ਕੰਮ ਆਪ ਵੇਖਣਾ ਸ਼ੁਰੂ ਕਰ ਦੇ। ਸਿੱਧੀ ਗੱਲ ਹੀ, ਭਾਵੇਂ ਜਿੰਨ ਤੈਨੂੰ ਟਾਈਮ ਮਿਲਦਾ ਭਾਵੇਂ ਨਹੀਂ ਮਿਲਦਾ, ਸਾਰਾ ਕੁਝ ਆਪ। ਸਾਹਿਲ ਹੁਣ ਇੱਥੇ ਨਾ ਵੜੇ ਫਿਰ।
ਨਹੀਂ ਮੰਮੀ, ਚੱਲ ਏਦਾਂ ਨਾ ਕਰੋ। ਹੁਣ ਮੈਂ ਵੀ ਉਹਨੂੰ ਕਿਹਾ ਸੀ ਮੇਰੇ ਸਹੁਰੇ ਨਾਲ ਆਈ, ਤੇ ਕਹਿੰਦਾ ਚਾਚੀ ਜੀ ਨੇ ਮੈਨੂੰ ਭੇਜਿਆ, ਤੇ ਮੈਂ ਵੀ ਤੇ ਚਾਹ ਪਾਣੀ ਹੁਣ ਪਿਆਇਆ ਹੀ ਆ। ਉੱਤੋਂ ਨਾ ਬੁਰੇ ਬਣੋ, ਦਫਾ ਕਰੋ ਬਸ, ਇਹ ਵੀ ਦਿਲ ਦਾ ਭੇਤ ਨਾ ਦਿਓ ਇਹਨਾਂ ਨੂੰ, ਤੇ ਕੋਈ ਕੁੰਜੀ ਫੜਾਉਣ ਦੀ ਲੋੜ ਨਹੀਂ ਆ, ਕੋਈ ਬੈਂਕ ਦੇ ਕੰਮ ਇਹਦੇ ਕੋਲ ਕਰਾਉਣ ਦੀ ਲੋੜ ਨਹੀਂ ਆ।
ਮੇਰੀ ਗੱਲ ਸੁਣ, ਘਰ 'ਚ ਜਿਹੜੇ ਵੀ ਜ਼ਰੂਰੀ ਜ਼ਰੂਰੀ ਕਾਗਜ਼ਾਤ ਪਏ ਨੇ ਨਾ, ਸਾਰੇ ਚੁੱਕ ਕੇ ਨਾ ਤੂੰ ਆਪਣੀ ਲੋਕਰ 'ਚ ਬੈਂਕ 'ਚ ਰਖਵਾ, ਉਹ ਘਰ ਨਹੀਂ ਹੋਣੇ ਚਾਹੀਦੇ।
ਹਮ। ਚੱਲ ਮੈਨੂੰ ਫਿਰ ਦੇ ਦਿਓ ਐਰਕਾਂ, ਮੈਂ ਲੈ ਜਾ ਆਪਣੇ ਵਾਲੇ।
ਆਹੋ, ਤੂੰ ਸਾਰੇ ਘਰ ਕਿਤੇ ਉਹਨਾਂ ਦੇ ਉਹਨਾਂ ਉਹਨਾਂ ਕੋਲ ਜਾਣੀ, ਘਰ ਉੱਥੇ ਨਹੀਂ ਜਾਣੇ ਨਹੀਂ, ਉਹ ਤੇ ਅੱਗੇ ਬੈਠੇ ਨੇ ਮੇ- ਮੇਰੇ ਦੁਸ਼ਮਣ ਸਭ ਤੋਂ ਵੱਡੇ।
ਨਹੀਂ ਮੰਮੀ, ਮੈਂ ਸਾਂਭ ਲੂੰਗੀ, ਤੁਸੀਂ ਟੈਨਸ਼ਨ ਨਾ ਲਓ।
ਨਹੀਂ, ਬਿਲਕੁਲ ਵੀ ਨਹੀਂ। ਉਹ ਇੱਥੋਂ ਦਾ ਕਾਗਜ਼ ਕਿੱਥੇ ਬਾਹਰ ਨਹੀਂ ਨਿਕਲੇਗਾ। ਸਿੱਧੀ ਇੱਥੋਂ ਜਾ, ਬੈਂਕ ਜਾਂਦੀ ਵਾਰੀ ਹੋ ਕੇ ਜਾ ਤੇ ਲੋਕਰ ਜਮ੍ਹਾਂ ਕਰਾ ਕੇ ਜਾ।
ਚਲੋ ਮੰਮੀ, ਇਦਾਂ ਕਰ ਲਾਂਗੇ, ਕੋਈ ਨਹੀਂ।
ਘਰ ਕੋਈ ਕਾਗਜ਼ ਨਹੀਂ ਹੋਣਾ ਚਾਹੀਦਾ, ਆ ਕੇ ਮੇਰੀ ਸੰਗੀ ਨੱਪ ਜਾਣਗੇ, ਮੈਨੂੰ ਮਾਰ ਜਾਣਗੇ। ਨਹੀਂ
ਇਹੋ ਤੇ ਮੈਨੂੰ ਟੈਨਸ਼ਨ ਪਈ ਰਹਿੰਦੀ ਮੰਮੀ, ਇੱਥੇ ਤੁਸੀਂ ਵੀ ਇਕੱਲੇ ਜੇ। ਪਹਿਲੇ ਮੈਂ ਸੋਚਦੀ ਹੁੰਦੀ ਸੀ ਵੀ ਤਾਈ ਜੀ ਨੂੰ ਕਹੂੰਗੀ ਵੀ ਤੁਸੀਂ ਦੋਵੇਂ ਜਾਣੇ ਉੱਧਰ ਜਾ ਕੇ ਸੌਂ ਜਿਆ ਕਰੋ, ਤੇ ਹੁਣ ਮੈਂ ਨਹੀਂ, ਇਹਨਾਂ ਤੋਂ ਹੀ ਖਤਰਾ ਵਾ। ਇਹਨਾਂ ਨੂੰ ਮੈਂ ਕੀ ਕਵਾਂ ਵੀ ਉੱਧਰ ਜਾ ਕੇ ਸੌਂ, ਇਹ ਤੇ ਆਪ ਨਾਗ ਬਣੇ ਬੈਠੇ ਆ ਮਾਇਆ ਤੇ।
ਨਹੀਂ, ਤੂੰ ਘਰ 'ਚ ਸਾਰੇ ਕਾਗਜ਼ ਇਕੱਠੇ ਕਰ, ਘਰ 'ਚ ਕੋਈ ਵੀ ਜ਼ਰੂਰੀ ਕਾਗਜ਼ਾਤ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ? ਕੋਈ ਵੀ ਨਾ ਇਹਨਾਂ ਨੂੰ ਘਰ ਕੋਈ ਕਾਗਜ਼ ਫੋਲਣ ਵੀ ਨਾ, ਤੇ ਇਹਨਾਂ ਨੂੰ ਘਰ 'ਚ ਕੋਈ ਚੀਜ਼ ਨਹੀਂ ਨਜ਼ਰ ਆਉਣੀ ਚਾਹੀਦੀ।
ਮੇਰੀ ਸੱਸ ਵੇਲੋ ਕਿੱਡੀ ਛਿਪਲੀ, ਉਹ ਸਾਫ਼ ਹੀ ਮੁੱਕਰ ਗਈ, ਕਹਿੰਦੀ ਕੋਈ ਤਾਈ ਤੁਈ ਨਹੀਂ ਇੱਥੇ ਆਈ ਹੈਗੀ।
ਤੇ ਸੋਨਾ ਸੋਨਾ ਸਾਰਾ ਜਿੰਨਾ ਵੀ ਘਰ ਜੋ ਵੀ ਪਿਆ ਹੈ ਨਾ, ਸਾਰਾ ਚੁੱਕ ਕੇ ਬੈਂਕ 'ਚ ਰਖਵਾ।
ਹੂੰ
ਇਹਨਾਂ ਦਾ ਕੋਈ ਭਰੋਸਾ ਨਹੀਂ। ਮੈਨੂੰ ਤੂੰ ਕਹਿੰਦੀ ਵੀ ਮੈਂ ਹੁਣ ਇਹਨਾਂ ਤੇ ਭਰੋਸਾ ਨਹੀਂ ਹੋਰ ਕਰ ਸਕਦੀ ਸ਼ਮੀ, ਆ ਕੇ ਮੈਨੂੰ ਕਿਸੇ ਚੀਜ਼ 'ਚ ਕੁਝ ਪਾ ਕੇ ਦੇ ਕੇ ਮਾਰ ਜਾਣਗੇ। ਨਹੀਂ
ਇਹੋ ਤੇ ਟੈਨਸ਼ਨ ਲੱਗੀ ਰਹਿੰਦੀ ਮੰਮੀ ਮੈਨੂੰ ਉੱਥੇ, ਮੈਂ ਤੁਹਾਨੂੰ ਕੀ ਦੱਸਾਂ।
ਕੋਈ ਜੇ ਆਣੀ ਤਾਂ ਪੁੱਤ ਆਈ ਜਾਣੀ ਨਹੀਂ, ਪਰ ਇਹਨਾਂ ਹੱਥੋਂ ਨਹੀਂ ਮਰਨਾ।
ਤੂੰ ਆਪਣਾ ਆਪ ਸਾਂਭ ਤੇ ਸਾਰੀ ਚੀਜ਼ਾਂ ਸਾਂਭ ਤੇ ਸਾਂਭ। ਚੱਲ ਕਾਗਜ਼ ਇਕੱਠੇ ਕਰ ਸਾਰੇ, ਤੇ ਮੈਨੂੰ ਕੋਈ ਘਰ ਫਾਲਤੂ ਪੈਸਾ ਨਹੀਂ ਰੱਖਣਾ।
ਚਲੋ
ਮੈਨੂੰ ਜ਼ਰੂਰਤ ਪੈ ਕਰੇਗੀ, ਮੈਂ ਤੈਨੂੰ ਫੋਨ ਕਰਾ ਕਰਾਂਗੀ, ਤੂੰ ਮੈਨੂੰ ਪਹੁੰਚਾ ਦਿਆ ਕਰੀ ਜਿੰਨੀ ਕੁ ਲੋੜ ਹੋਏ ਕਰੇਗੀ।
ਠੀਕ ਹੈ ਮੰਮੀ।
ਜਦ ਘਰ ਕੁਛ ਹੋਏਗਾ ਹੀ ਨਹੀਂ, ਫਿਰ ਮੈਨੂੰ ਕੁਛ ਨਹੀਂ ਕਰ ਸਕਦੀ। ਤੂੰ ਕਾਗਜ਼ ਇਕੱਠੇ ਕਰ। ਸ਼ਮੀ, ਪੁੱਤਰ ਲੱਭੇ ਕਾਗਜ਼ ਸਾਰੇ?
ਹਾਂਜੀ ਮੰਮੀ। ਹਾਂਜੀ।
ਸਾਰੇ ਮੈਂ ਇੱਥੇ ਹੀ ਰੱਖੇ ਸੀ, ਤੇਰੀ ਅਲਮਾਰੀ 'ਚ ਸਾਰਾ ਕੁਛ ਪਿਆ ਹੀ ਜੋ ਵੀ ਹੈ।
ਆਹ ਮੰਮੀ, ਇਹੋ ਹੀ ਆ ਸਾਰੇ ਕਾਗਜ਼, ਵੇਖ ਲਓ। ਹਾਂ, ਸਹੀ ਹੈ ਨਾ?
ਮੈਂ ਤੇ ਹੁਣ ਐਨਕ ਐਨਕ ਲਿਆਨੀ ਆ, ਫਿਰ ਮੈਂ ਲਾ ਕੇ ਵੇਖਦੀ ਵੀ ਸਭ ਹੈ ਉਹੀ ਨਹੀਂ ਨਾ। ਇੱਕ ਕਜੀਆ ਖਤਮ ਨਹੀਂ ਹੁੰਦਾ ਤੇ ਦੂਜਾ ਨਾਲ ਹੀ ਪੈ ਜਾਂਦਾ।
ਵਾਹਿਗੁਰੂ। ਸਹੀ ਹੈ ਨਾ ਮੰਮੀ? ਹੁਣ ਦੱਸੋ, ਮੈਂ ਜਮ੍ਹਾਂ ਕਰਾ ਦਿਆਂ ਫਿਰ ਕਿਤੇ? ਤੇ ਮੇਰਾ ਇਰਾਦਾ ਆਪਣੇ ਕੋਲ ਹੀ ਰੱਖ ਲਾਂ ਮੰਮੀ, ਕਿ ਨਹੀਂ ਮੰਮੀ?
ਕੀ?
ਮੇਰੀ ਗੱਲ ਸੁਣੋ,
ਹੂੰ।
ਜੇ ਅੱਜ ਡੈਡੀ ਹੁੰਦੇ, ਸਾਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਉਹਨਾਂ ਨੇ ਆਪੇ ਸਾਰਾ ਕੁਝ ਸਾਂਭ ਲੈਣਾ ਸੀ। ਮੰਮੀ, ਅਸੀਂ ਬਹੁਤ ਇਕੱਲੇ ਪੈ ਗਏ ਆ। ਉੱਥੇ ਵੀ ਮੈਨੂੰ ਏਦਾਂ ਲੱਗਦਾ ਵਾ ਜਿੱਦਾਂ ਮੇਰਾ ਕੋਈ ਵੀ ਨਹੀਂ ਆ ਵਿਮਲ ਦੀਦੀ ਤੋਂ ਬਿਨਾਂ। ਮੰਮੀ, ਮੇਰਾ ਬੜਾ ਮਨ ਦੁਖੀ ਹੁੰਦਾ ਕਿਸੇ ਵੇਲੇ।
ਵਾਹਿਗੁਰੂ ਸਾਡੇ ਨਾਲ ਨੇ ਨਾ, ਤੂੰ ਕੋਈ ਟੈਨਸ਼ਨ ਨਹੀਂ, ਕੁਛ ਨਹੀਂ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਉਹ ਬੈਠਾ ਨਾ, ਆਪੇ ਸਾਡੀ ਸਾਰਿਆਂ ਦੀ ਹਿਫਾਜ਼ਤ ਕਰਦਾ ਹੈ, ਕਿ ਸਾਡੀ ਨਹੀਂ ਕਰੇਗਾ? ਸਾਡੀ ਵੀ ਕਰੇਗਾ।
ਮੰਮੀ, ਹਾਂ, ਹਾਰ ਜਾਂਦੀ ਆ ਮੈਂ ਕਿਸੇ ਵੇਲੇ, ਦੌੜਦੀ ਦੌੜਦੀ ਹਾਰ ਜਾਂਦੀ ਆ। ਕਿਸੇ ਵੇਲੇ ਦਿਲ ਕਰਦਾ ਬਸ ਛੱਡਦਾ ਹਿੰਮਤ, ਪਰ ਫੇਰ ਸੋਚਦੀ ਆ ਨਹੀਂ, ਮੇਰੇ ਤੋਂ ਕਈ ਕੁੜੀਆਂ ਨੂੰ ਸੀਖ ਮਿਲਣੀ ਆ ਕਿ ਹਿੰਮਤ ਨਹੀਂ ਮਾਰਨੀ ਚਾਹੀਦੀ। ਸਾਨੂੰ ਇਹੋ ਜਿਹੇ ਲੋਕਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਮੰਮੀ।
ਮੇਰਾ ਬੱਚਾ, ਤੂੰ ਕਿਉਂ ਫਿਕਰ ਕਰਦੀ ਹੈ ਨਾ? ਤੂੰ ਦੇਖੀ, ਜੇ ਮਾੜੇ ਦਿਨ ਆਏ ਨਾ, ਚੰਗੇ ਵੀ ਆ ਜਾਣੇ, ਕੋਈ ਨਹੀਂ, ਸਭ ਠੀਕ ਹੋ ਜਾਏਗਾ। ਪਰ ਆ ਮੈਨੂੰ ਬੜੀ ਟੈਨਸ਼ਨ ਲੱਗੀ ਹੈ ਸੁਣ ਕੇ ਕਿ ਤੇਰੀ ਤਾਈ ਆਪਣੇ ਹੀ ਘਰ।
ਮੰਮੀ, ਲੋਕਾਂ ਨੂੰ ਖੁਸ਼ੀ ਹੁੰਦੀ ਆ ਕਿ ਸਾਡੀ
ਆਪਣਾ ਹੀ ਘਰ ਲੁੱਟਣ ਨੂੰ ਫਿਰਦੇ ਨੇ। ਉਹ ਤੁਸੀਂ ਵੈਸੇ ਮੰਗੋ, ਤੁਹਾਡੇ ਕੋਲੋਂ ਮੈਂ ਕਿਹੜਾ ਕੁਛ ਲੁਕਾਇਆ ਹੋਇਆ? ਸਾਰਾ ਕੁਛ।
ਮੰਮੀ, ਤੁਸੀਂ ਤੇ ਆ ਵੀ ਕਿਹਾ ਸੀ ਕਿ ਜਦੋਂ ਵੀ ਮੈਂ ਤੈਨੂੰ ਸਾਰਾ ਕੁਝ ਤੇਰੇ ਨਾਲ ਕਰਨਾ ਹੈ ਨਾ, ਮੈਂ ਤੈਨੂੰ ਦੇਣਾ ਹੈ ਨਾ, ਨਾਲ ਮੈਂ ਸਾਹਿਲ ਨੂੰ ਵੀ ਦੇਣਾ ਹੈ, ਕਿਉਂਕਿ ਸ਼ੁਰੂ ਤੋਂ ਸਾਡੇ ਨਾਲ ਲੱਗੇ ਪਏ ਆ।
ਮੈਂ ਮੈਂ ਤੇ ਇਹੀ ਕਿਹਾ ਸੀ, ਮੈਂ ਕਿਹਾ ਇਹਨੂੰ ਰੁਲਣ ਨਹੀਂ ਦੇਣਾ, ਸਾਹਿਲ ਨੂੰ ਰੁਲਣ ਨਹੀਂ ਦੇਣਾ ਅਸੀਂ ਮੈਂ।
ਇਹਨੇ ਬੜਾ ਕੰਮ ਸਾਂਭਿਆ ਵਾ।
ਪਰ ਇਹਨਾਂ ਨੇ ਤੇ ਪਹਿਲੇ ਹੀ ਕਰਤੂਤ ਕਰ ਵਿਖਾਈ ਹੈ।
ਮੰਮੀ, ਮੈਨੂੰ ਨਹੀਂ ਸੀ ਪਤਾ ਲੋਕਾਂ ਨੂੰ ਖੁਸ਼ੀ ਮਿਲਦੀ ਆ ਕਿ ਸਾਡੇ ਕੋਲ ਪੈਸਾ ਆ, ਜ਼ਮੀਨ ਆ। ਸਾਡਾ ਤੇ ਵੈਰੀ ਬਣ ਗਿਆ ਪੈਸਾ। ਅਸੀਂ ਤੇ ਲੁੱਕਦੀਆਂ ਫਿਰਦੀਆਂ ਮਾਵਾਂ ਧੀਆਂ।
ਚ- ਕੋਈ ਗੱਲ ਨੀ, ਤੂੰ ਮੇਰਾ ਤੂੰ ਫਿਕਰ ਨਾ ਕਰ, ਕੋਈ ਗੱਲ ਨੀ। ਚੱਲ ਤੂੰ ਛੱਡ ਹੁਣ, ਤੂੰ ਨਾ ਫਿਰ ਬੈਂਕ ਬੰਦ ਹੋ ਜਾਊਗਾ, ਘਰ ਨਹੀਂ ਲਿਜਾਣੇ ਕਾਗਜ਼ ਬਿਲਕੁਲ ਵੀ। ਸਾਡੇ ਤੇ ਚਾਰੋਂ ਪਾਸੇ ਦੁਸ਼ਮਣ ਹੀ ਦੁਸ਼ਮਣ ਖਲੋਤੇ ਨੇ ਇਸ ਟਾਈਮ।
ਮੰਮੀ, ਬੈਂਕ ਵਾਲੇ ਜਮ੍ਹਾਂ ਕਰ ਲੈਂਦੇ ਨੇ ਕਾਗਜ਼?
ਹਾਂ ਹਾਂ ਹਾਂ, ਤੂੰ ਆਪਣੇ ਲੋਕਰ 'ਚ ਰੱਖ ਨਾ।
ਠੀਕ ਹੈ ਮੰਮੀ।
ਤੂੰ ਆਪਣੇ ਲੋਕਰ 'ਚ ਰੱਖ ਜਾ ਕੇ ਸਭ, ਤੇ ਮੈਨੂੰ ਜਦੋਂ ਵੀ ਪੈਸੇ ਦੀ ਲੋੜ ਪਏ ਕਰੇਗੀ, ਮੈਂ ਤੈਨੂੰ ਫੋਨ ਕਰਾ ਕਰਾਂਗੀ, ਮੈਨੂੰ ਤੂੰ ਪੁ- ਆ ਕੇ ਦੇ ਜਾਇਆ ਕਰੀ, ਠੀਕ ਹੈ? ਘਰ ਕੋਈ ਚੀਜ਼ ਨਹੀਂ ਰੱਖਣੀ, ਸਾਰਾ ਕੁਛ ਆਪਣਾ ਲਿਜਾ ਕੇ ਲੈ ਕੇ ਜਾ ਮੇਰਾ ਕਾਕਾ। ਤੂੰ ਨਹੀਂ ਫਿਕਰ, ਮੈਂ ਤੇਰੇ ਨਾਲ ਖਲੋਤੀ ਹਾਂ, ਤੂੰ ਕਿਉਂ ਟੈਨਸ਼ਨ ਲੈਣੀ? ਮੈਂ ਅਖੀਰਲੇ ਸਾਹਾਂ ਤੱਕ ਤੇਰੇ ਨਾਲ ਹਾਂ।
ਸਾਹਿਲ ਨੂੰ ਇਹ ਗੱਲ ਨਾ ਦੱਸਿਓ ਮੰਮੀ, ਉਹ ਇੱਕ ਇੱਕ ਗੱਲ ਜਾ ਕੇ ਆਪਣੀ ਮਾਂ ਨੂੰ ਦੱਸਦਾ ਵਾ, ਤੇ ਤਾਈ ਜੀ ਦੀ ਏਡੀ ਲੰਮੀ ਜ਼ਬਾਨ ਆ ਨਾ, ਉਹ ਚੁੱਪ ਹੀ ਨਹੀਂ ਕਰਦੇ ਫਿਰ।
ਤੂੰ ਟੈਨਸ਼ਨ ਨਾ ਲੈ ਹੁਣ। ਹੁਣ ਤੇ ਨਾ ਅਸੀਂ ਪਨੀਰ ਖਾਵਾਂਗੇ ਨਾ, ਤੇ ਉਹਨਾਂ ਨੂੰ ਆਲੂ ਦੱਸਣਾ ਹੀ। ਹੁਣ ਉਹਨਾਂ ਨੂੰ ਸਾਰਾ ਪੁੱਠਾ ਦੱਸਣਾ ਸ਼ੁਰੂ ਕਰ ਦਿਓ ਕਿ ਜਿਹੜੀ ਜ਼ਮੀਨ ਹੈ ਨਾ, ਉਹਦਾ ਫਿਰ ਪੰਗਾ ਨਿਕਲ ਆਇਆ ਤੇ ਸਾਡੇ ਹੱਥੋਂ ਚਲੀ ਗਈ ਆ, ਕਿਉਂਕਿ ਮੈਂ ਇੱਧਰ ਬਿਜੀ ਹੋ ਗਈ, ਮੈਂ ਉੱਧਰ ਜਾ ਨਹੀਂ ਸਕੀ ਤੇ ਕੰਮ ਖਤਮ ਹੋ ਗਿਆ। ਹੁਣ ਇਹਨਾਂ ਨੂੰ ਪੁੱਠਾ ਕਹਿਣਾ ਸ਼ੁਰੂ ਕਰ ਦਿਓ।
ਵੇਖਦੀ ਆ ਮੰਮੀ, ਇੱਕ ਵਾਰੀ ਸੋਚਦੇ ਆ ਕਿ ਕੀ ਕਹਿਣਾ ਇਹਨਾਂ ਨੂੰ।
ਹਾਂ, ਜਾਣ ਕੇ ਇਹਨਾਂ ਨੂੰ ਕਹਿਣਾ। ਹਾਂ, ਬਸ ਕਰਨਾ ਤੇ ਚੱਲ ਹੁਣ ਤੂੰ ਨਿਕਲ, ਟਾਈਮ ਨਾਲ ਨਿਕਲ। ਤੇ ਮੇਰੀ ਗੱਲ ਸੁਣ, ਜੇ ਸਾਹਿਲ ਰਾਹ 'ਚ ਮਿਲੇ ਵੀ ਨਾ, ਤੇ ਉਹਦੇ ਨਾਲ ਨਹੀਂ ਜਾਣਾ, ਇਕੱਲੀ ਨਹੀਂ ਜਾਣੀ ਬਸ।
ਟੈਨਸ਼ਨ ਨਾ ਲਓ।
ਆਹੋ, ਤੇ ਮੈਨੂੰ ਸਾਰੀ ਗੱਲਬਾਤ ਦੱਸੀ ਫੋਨ ਕਰਕੇ। ਅੱਛਾ, ਠੀਕ ਹੈ ਨਾ?
ਠੀਕ ਆ ਮੰਮੀ, ਕੋਈ ਨੀ, ਕੋਈ ਗੱਲ ਨੀ।
ਹਾਂ, ਚਲੋ।
ਮੰਮੀ ਜੀ, ਨੀਂਦ ਆ ਗਈ ਹੈ? ਇੱਥੇ ਸੋ ਗਏ ਹੋ, ਅੰਦਰ ਲੇਟ ਜਾਂਦੇ ਬੈੱਡ ਤੇ।
ਆਹੋ, ਬੜੀ ਨੀਂਦ ਆਈ ਆ। ਬਿਮਾਰੀ ਜੀ ਨੇ ਉਦੋਂ ਦਾ ਮੇਰੇ ਨਾ ਧੱਕਾ ਮਾਰ ਕੇ ਸੁੱਟਿਆ ਨਾ ਮੈਨੂੰ, ਮੇਰਾ ਲੱਕ ਦੁਖਣ ਡਿਆ, ਬੜਾ ਲੱਕ ਦਰਦ ਹੋਣ।
ਉਹ ਪੇਨ ਅਜੇ ਤੱਕ ਠੀਕ ਨਹੀਂ ਹੋਈ ਨਾ?
ਨਾ ਬਹੂ ਨਾ, ਹਜੇ ਨਹੀਂ ਠੀਕ ਹੋਈ। ਤੇ ਤੂੰ ਇੰਨਾ ਟਾਈਮ ਲਾਈ, ਪਾਰਲਰ ਗਈ ਸੀ ਥਰੈਡਿੰਗ ਕਰਵਾਉਣ?
ਉਹ ਪਾਰਲਰ ਤੇ ਰਸ਼ ਬੜਾ ਸੀ ਨਾ, ਤੇ ਨਾਲੇ ਉਹ ਮੈਨੀਕਿਉਰ ਕਰਾਈ, ਨਾਲੇ ਸਪਾ ਕਰਾ ਕੇ।
ਅੱਛਾ। ਤੇ ਅਵਾ ਸਪਾ ਕਰਵਾ ਕੇ ਆਈ?
ਵਾਲ ਸੋਹਣੇ ਲੱਗਦੇ ਪਏ ਆ। ਹੂੰ। ਮੈਂ ਕਿੰਨੇ ਦਿਨ ਹੋ ਗਏ ਘਰ ਬੈਠੇ, ਥੋੜਾ ਘੁੰਮ ਫਿਰ ਆਵਾਂ।
ਤੇ ਤੈਨੂੰ ਜਿਹੜਾ ਮੈਂ ਦਿੱਤਾ ਹਜ਼ਾਰ ਰੁਪਈਆ, ਤੂੰ ਡਾਹ ਹੀ ਆ ਸਾਰਾ?
ਤੇ ਲੈ, ਪੈਸੇ ਤਾਂ ਹੁੰਦੇ ਹੀ ਖਰਚ ਕਰਨ ਵਾਸਤੇ।
ਔਰ ਪੈਸਿਆਂ ਨੂੰ ਰੱਖੇ ਥੋੜੀ ਜਾਣਾ, ਮੈਂ ਤੇ ਖਰਚ ਕਰ ਦਿੰਦੀ ਹਾਂ, ਤੁਹਾਨੂੰ ਪਤਾ ਹੀ ਹੈ।
ਤੂੰ ਤਾਂ ਮੈਨੂੰ ਕਹਿ ਕੇ ਗਈ ਸੀ ਕਿ ਮੰਮੀ ਆਖੇ ਮੈਨੂੰ ਹਜ਼ਾਰ ਰੁਪਈਆ ਫੜਾ ਦਿਓ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਬਾਕੀ ਤੁਹਾਨੂੰ ਆ ਕੇ ਪੈਸੇ ਵਾਪਸ ਕਰ ਦਾਂਗੀ। ਤੂੰ ਸਾਰੇ ਡਾਈ ਆ।
ਤੇ ਵਾਪਸ ਬਚਦਾ ਕੀ ਇਹ ਹਜ਼ਾਰ ਰੁਪਏ ਚ? ਕੀ ਬਚਣਾ, ਤੁਸੀਂ ਆਪ ਦੱਸੋ।
ਹੈ ਤੂੰ ਬੜੀ ਲਾਲੇ ਦੀ ਜਨਾਨੀ, ਜਿਹੜਾ ਹਜ਼ਾਰ ਰੁਪਏ ਚ ਕੁਝ ਬਚਦਾ ਨਹੀਂ ਹੈਗਾ।
ਪਾਰਲਰ ਤੇ ਜਾ ਕੇ ਵੇਖੋ ਤੁਸੀਂ ਕਿੰਨਾ ਖਰਚੇ ਹੈ।
ਖਰਚੇ ਤਾਂ ਤੂੰ ਇੱਥੋਂ ਕੱਢਣੇ, ਆਪਣੇ ਬੰਦੇ ਦੀ ਕਮਾਈ ਚੋਂ ਕੱਢ ਕੇ ਪੇਕਿਆਂ ਦੀ ਕਮਾਈ ਚੋਂ ਖਰਚੇ ਕੱਢਣੇ।
ਬਾਰ-ਬਾਰ ਕੀ ਬੰਦੇ ਦੀ ਕਮਾਈ, ਤੁਹਾਨੂੰ ਪਤਾ ਹੈ ਨਾ ਉਹ ਕਿੰਨਾ ਕੁ ਦਿੰਦਾ ਮੈਨੂੰ। ਫੇਰ ਉਹੀ ਗੱਲਾਂ ਸ਼ੁਰੂ ਕਰਕੇ ਮੇਰਾ ਮੂਡ ਇੰਨਾ ਫਰੈਸ਼, ਤੁਸੀਂ ਆਏ ਫੇਰ ਖਰਾਬ ਕਰ ਦੋ।
ਫਰੈਸ਼ ਤੇਰਾ ਮੂਡ ਜਿਹੜਾ ਸਾਰਾ ਬੇੜਾ ਤੇਰਾ ਹੀ ਗਰਕਿਆ।
ਹਾਂ,
ਉਹ ਤਾਂ ਬੰਦਾ ਚੰਗਾ ਸੀ, ਤੂੰ ਉਹਨੂੰ ਘਰ ਦੀਆਂ ਭਰਜਾਈਆਂ ਦੀਆਂ ਲੁੱਤਰੀਆਂ ਲਾ ਲਾ ਕੇ ਸਾਰਾ ਕੀਤਾ ਹੀ ਉਹਦਾ ਕੰਮ ਖਰਾਬ।
ਲੋ ਲੁੱਤੀਆਂ ਲਾਈਆਂ, ਕੁਛ ਕਹੀਏ ਵੀ ਨਾ ਹਨਾ। ਲੁੱਤੀਆਂ।
ਆ ਪਰਸ ਫੇਰ ਨਵਾਂ ਲੈਂਦਾ ਈ।
ਤੁਹਾਡਾ ਹਰ ਚੀਜ਼ ਵੱਲ ਧਿਆਨ ਹੁੰਦਾ, ਕੀ ਲੈ ਕੇ ਆਈ, ਕੀ ਨਹੀਂ ਲੈ ਕੇ ਆਈ।
ਨਹੀਂ, ਤੇਰੇ ਵਾਕਈ ਖਰਚੇ ਵਧੀ ਜਾਣ ਡੇ। ਉਦੋਂ ਤੂੰ ਪਤਾ ਨਹੀਂ ਕੀ ਆਰਡਰ ਮੰਗਵਾ ਲਿਆ, ਆ ਕੁੜਤੇ ਮੰਗਵਾ ਲਏ ਆਰਡਰ ਤੂੰ ਹੈ।
ਤੇ ਹੁਣ ਰਵਾਂਗੀ ਤੇ ਤੁਹਾਨੂੰ ਦੇਣੇ ਪੈਣੇ ਖਰਚੇ। ਆਹੋ,
ਹੈਨਾ, ਚੁੱਕ ਆਪਣਾ ਜੁੱਲੀ ਬਿਸਤਰਾ ਤੇ ਜਾ ਆਪਣੇ ਸਹੁਰੇ, ਤੈਨੂੰ ਮੈਂ ਦੱਸਾਂ।
ਮੈਂ ਤੇ ਨਹੀਂ ਜਾਂਦੀ ਜਿੰਨੀ ਦੇਰ ਹਿੱਸਾ ਨਹੀਂ ਦੋਗੇ, ਤੇ ਨਾ ਉਹਨੇ ਖੜਨਾ ਮੈਂ।
ਨਹੀਂ, ਮੇਰੀ ਗੱਲ ਸੁਣੀ, ਤੂੰ ਤਾਂ ਸਿਆਣੀ ਸਮਝਦਾਰ ਆ ਨਾ, ਇਹ ਜਵਾਈ ਗੱਲ ਕਰੇ ਤੇ ਬੰਦਾ ਚੰਗਾ ਲੱਗਦਾ, ਤੇ ਤੂੰ ਧੀ ਹੋ ਕੇ ਹਿੱਸਾ ਮੰਗਣ ਡਈ ਆ।
ਤੇ ਜਵਾਈ ਜੇ ਧੀ ਨੂੰ ਤੰਗ ਕਰੇ ਤੇ ਫਿਰ ਧੀ ਕਿਹਨੂੰ ਕਵੇ? ਧੀ ਮਾਂ ਨੂੰ ਹੀ ਕਹੂਗੀ, ਕਿਹਨੂੰ ਕਵੇ? ਸੱਸ ਨੂੰ ਜਾ ਕੇ ਕਵਾਂ ਮੈਂ ਕਿ ਮੇਰੀ ਮਾਂ ਹਿੱਸਾ ਹੁਣ
ਆਹ ਤੇ ਤੂੰ ਗੱਲ ਬੜੀ ਵਧੀਆ ਕੀਤੀ। ਨਹੀਂ, ਸਹੁਰੇ ਆਪਣਾ ਹਿੱਸਾ ਲੈਣ ਵਾਲਾ ਸੀ, ਉਹ ਲੈ ਲਿਆ ਉਹਨੇ ਸੋਨੂੰ ਨੇ? ਬੋਲ, ਉਹਨੇ ਹਿੱਸਾ ਲੈਣਾ ਸੀ, ਕਹਿੰਦਾ ਸੀ ਮੈਂ ਆਪਣੇ ਭਰਾਵਾਂ ਕੋਲ ਹਿੱਸਾ ਲੈਣਾ, ਲੈ ਲਿਆ?
ਲਊਗਾ? ਹਾਲੇ ਨਹੀਂ ਲਿਆ।
ਹਾਂ, ਉਹਨੂੰ ਇੱਧਰ ਧਿਆਨ ਮਾਰਨ ਡਈ, ਉਹਦਾ ਧਿਆਨ ਉੱਧਰ ਕਰ ਕਿ ਜਾ ਕੇ ਆਪਣੇ ਮਾਂ ਪਿਓ ਕੋਲ ਹਿੱਸਾ ਲੈ, ਭਰਾਵਾਂ ਕੋਲ ਹਿੱਸਾ ਲੈ, ਇੱਧਰ ਨਾ ਹਿੱਸਾ ਮੰਗੇ।
ਕੀ ਪਤਾ ਉਹਦੀ ਅੱਖ ਹੀ ਇੱਧਰ ਹੈ, ਆਪਣੇ ਭਰਾਵਾਂ ਕੋਲ ਤੇ ਨਹੀਂ ਮੰਗਦਾ।
ਉਹਦੀ ਉਹਦਾ ਦੂਜੇ ਪਾਸੇ ਕਰਦੀ ਅੱਖ ਉਧਰ ਆ। ਹਾਂ, ਸਿਰ ਖਾਨ।
ਮੰਮੀ ਜੀ, ਉਹ ਸੋਨੂ ਭਾਜੀ ਆਏ ਨੇ।
ਲਓ ਜੀ, ਆ ਗਏ।
ਆਜੋ ਭਾਜੀ,
ਆ ਫੜ ਮੁੰਡਾ ਆਪਣਾ।
ਆਏ ਮੇਰਾ ਬੱਚਾ
ਜੋ ਤੈਨੂੰ ਵੀ ਸਾਂਭਾ ਤੇ ਤੇਰੇ ਨਿਆਣੇ ਵੀ ਸਾਂਭਾ ਤੇਰੇ।
ਬਹਿ ਜਾਓ ਭਾਜੀ।
ਆ ਗਈ। ਤੈਨੂੰ ਮੰਮੀ ਦੀ ਯਾਦ ਹੈ? ਇੰਨੇ ਦਿਨਾਂ ਬਾਅਦ ਆਇਆ ਹੈ।
ਆ ਜਾਓ।
ਕੀ ਪਾਪਾ ਫੋਨ ਵੀ ਨਹੀਂ ਕਰਨ ਦਿੰਦੇ ਹੈ? ਬੋਲਦਾ ਨਹੀਂ ਪਿਆ? ਨਹੀਂ ਕਰਨ ਦਿੰਦੇ ਨਾ।
ਬੈਠੋ ਭਾਜੀ, ਮੈਂ ਪਾਣੀ ਲਈ।
ਨਹੀਂ।
ਸੋਨੂ, ਇਹਦਾ ਦਿਲ ਤੇ ਉਧਰ ਹੀ ਲੱਗਦਾ, ਤੂੰ ਇਹਨੂੰ ਇੱਧਰ ਲੈ ਆਂਦਾ ਈ।
ਰਹਿਣ ਦੋ ਪਾਣੀ, ਰਹਿਣ ਦੋ, ਕੋਈ ਨਹੀਂ। ਇਹਦਾ ਦਿਲ ਇਹਦੀ ਮਾਂ ਕੋਲ ਲੱਗਣਾ ਚਾਹੀਦਾ ਵਾ।
ਰੋਟੀ ਖਾਧੀ?
ਜਿੱਥੇ ਇਹ ਰਹੂਗੀ ਉੱਥੇ ਬੱਚੇ ਰਹੂਗੇ ਇਹਦੇ।
ਤੂੰ ਨਾ ਭਰਾਵਾ ਨਹੀਂ ਰਹਿਣ ਦੇ, ਇਹਨੂੰ ਕਾਹਦਾ ਪਾਣੀ ਦੇਣਾ ਆ? ਚੁੱਕ, ਹਾਂ, ਇਹ ਆਪਣੀ ਜਨਾਨੀ ਚੁੱਕ ਤੇ ਜਾਓ ਆਪਣੇ ਘਰੇ।
ਮੈਂ ਪੀਣਾ ਵੀ ਨਹੀਂ ਹੈ ਪਾਣੀ। ਤੁਹਾਡੀ ਕੁੜੀ ਪਹਿਲਾਂ ਵਾ ਤੇ ਮੇਰੀ ਜਨਾਨੀ ਬਾਅਦ ਚ ਆ।
ਮੰਮੀ ਜੀ,
ਉਹ ਜਿਹੜੇ ਕੰਮ ਆਈ ਨਾ, ਉਹਦੀ ਗੱਲ ਸੁਣੋ ਪਹਿਲਾਂ।
ਪਾਣੀ ਦੇਣਾ।
ਭਾਜੀ ਅਜੇ ਤੁਰੇ ਹੀ ਆਏ ਨੇ, ਬਾਹਰ ਇੰਨੀ ਧੁੱਪ ਆ ਤੇ ਤੁਸੀਂ ਕੀ ਡੇ ਜੇ ਕਰਨ?
ਉੱਥੇ ਰੱਖ ਦੋ ਪਾਣੀ।
ਆਉਂਦੇ ਆ ਤੁਸੀਂ ਪੈ ਗਏ ਜੀ ਉਹਨਾਂ ਨੂੰ।
ਨਹੀਂ, ਮੇਰੀ ਗੱਲ ਸੁਣ, ਪਹਿਲਾਂ ਇਹਨੂੰ ਛੱਡ ਗਿਆ, ਹੁਣ ਅੱਜ ਮੁੰਡਾ ਚੁੱਕ ਲਿਆਂਦਾ ਈ। ਇਹ ਕੱਲ ਨੂੰ ਹੌਲੀ ਹੌਲੀ ਸਾਰਾ ਬਿਸਤਰਾ ਸਮਾਨ ਇੱਧਰ ਚੁੱਕ ਲਿਆਊਗਾ, ਇਹਦਾ ਡੇਰੇ ਲਾ ਲੂਗਾ ਨਾ ਇੱਥੇ।
ਤੇ ਮੰਮੀ ਜੀ, ਤੁਸੀਂ ਉਹਨਾਂ ਨੂੰ ਰੱਖ ਕੇ ਬੈਠੇ ਜੇ, ਉਹਨਾਂ ਨੂੰ ਘੱਲ ਘੱਲੋ ਆਪਣੇ ਘਰ, ਫੇਰ ਹੀ ਆ।
ਮੈਂ ਤਾਂ ਕਹਿੰਦੀ ਜਾਵੇ।
ਆਹੋ ਤੇ ਗੱਲ ਆ, ਇਹਨਾਂ ਦੇ ਦਿਮਾਗ 'ਚ ਹੀ ਗੱਲ ਪੈਂਦੀ। ਮੈਂ ਵੀਹ ਵਾਰੀ ਕਿਹਾ ਵਾ।
ਮੇਰੀ ਗੱਲ ਸੁਣ, ਜਿਹੜੀ ਸ਼ਰਤ ਨਾਲ ਤੂੰ ਕਹਿਣ ਡਿਆ ਨਾ, ਉਸ ਸ਼ਰਤ ਨਾਲ ਦੇ ਦੇ ਮੈਂ ਜਾਣ ਦੇਣਾ ਇਹਨੂੰ। ਉਸ ਤਰ੍ਹਾਂ ਲੈ ਕੇ ਜਾਣਾ, ਜਾ ਲੈ ਜਾ ਹੁਣੇ।
ਤਾਂ ਕੋਈ ਨਹੀਂ,
ਆਓ ਉੱਦਾਂ ਲੜਨਾ ਤੇ ਚਾਹੁੰਦੀ ਆ ਮੈਂ, ਹਿੱਸੇ ਵਾਲਾ ਸਿਆਪਾ ਛੱਡੋ ਵਿੱਚੋਂ। ਹਿੱਸਾ ਲੈ ਕੇ ਆਪਣੇ ਭਰਾਵਾਂ ਕੋ ਜਾ ਕੇ ਲੈ ਕੇ ਆਵੇਂਗੀ।
ਉਹਨਾਂ ਕੋਲ ਲਊਂਗਾ।
ਹਾਂ ਲਊਂਗਾ, ਮੇਰੇ ਪੇਕੇ ਕਾਹਦਾ ਹਿੱਸਾ ਬਣਦਾ ਤੇਰਾ?
ਆਹ ਵਧੀਆ ਗੱਲ ਕੀਤੀ, ਪੈ ਇਹਨੂੰ ਜਰਾ ਕੁ ਪਤਾ ਲੱਗੇ।
ਹਾਂ ਆਪਣੇ ਉਧਰੋਂ ਮੰਗੋ। ਉਹ ਤੇ ਉੱਥੇ ਤੇ ਬੱਸ ਚੱਲਦੀ ਨਹੀਂ ਤੇਰੀ, ਇੱਥੇ ਇੱਥੇ ਮੇਰੇ ਪੇਕਿਆਂ ਤੇ ਅੱਖ ਰਹਿੰਦੀ ਕਿ ਕੀ ਇਹਨਾਂ ਦੇ ਘਰ ਆਇਆ ਕੀ ਨਹੀਂ ਆਇਆ।
ਉਧਰ ਤਾਂ ਤੇਰੀ ਆਪ
ਆ ਮੈਨੂੰ ਮੇਰੇ ਬੱਚਿਆਂ ਤੋਂ ਕੀਤਾ ਆ ਅੱਡ। ਤੈਨੂੰ ਕਰਾਂ ਤੇਰੀ ਮਾਂ ਤੋਂ ਅੱਡ, ਤੈਨੂੰ ਕਰਾਂ, ਫਿਰ ਤੈਨੂੰ ਪਤਾ ਲੱਗੇ।
ਇਹ ਤੂੰ ਹੀ ਆਦਤਾਂ ਪਾਈਆਂ ਮੈਨੂੰ। ਨਹੀਂ ਹੁਣ ਤੁਹਾਡੇ ਤੇ ਖਾਂ- ਖਾਨਦਾਨ 'ਚ ਇਹੋ ਕੁਛ ਆ, ਕਦੀ ਉਹਨੂੰ ਅੱਡ ਕਰਦਾ, ਕਦੀ ਉਹਨੂੰ ਕਰਦਾ ਹੈ।
ਵੇ
ਨਹੀਂ ਗੁਰਪ੍ਰੀਤ, ਉਹ ਕਿਹੜੀ ਦੁਨੀਆ ਤੋਂ ਅਲੱਗ ਗੱਲ ਕਰਨ ਡੇ ਆ ਭਾਜੀ? ਇੱਥੇ ਕੀ ਹੋਣ ਡਿਆ ਵਾ? ਇੱਥੇ ਤੇਰੀਆਂ
ਨਹੀਂ ਤੂੰ ਇੱਥੋਂ ਦਾ ਭੋਗ ਜ਼ਰੂਰੀ ਪਾਉਣਾ ਹੁੰਦਾ ਈ ਐਨੇ।
ਨਹੀਂ, ਜਿਹੜੀ ਸਹੀ ਗੱਲ ਕਰਦੀ ਉਹ ਤੁਹਾਨੂੰ ਕੌੜੀ ਲੱਗਦੀ ਆ ਹੈ।
ਹਾਂ, ਕਾਹਦੀ ਸਹੀ ਕਰਦੀ ਵੇ?
ਨਹੀਂ ਮੰਮੀ ਜੀ, ਇੱਥੇ ਇੱਥੇ ਕੀ ਹੋਣ ਡਿਆ ਵਾ?
ਉਹ ਤਾਂ ਸੁਣੋ ਗੱਲ ਵੱਲੋਂ।
ਇੱਥੇ ਅਸੀਂ ਵੀ ਤੇ ਹਿੱਸੇ, ਤੁਸੀਂ ਵੀ ਤੁਹਾਡੇ ਕੋਲ ਹਿੱਸੇ ਮੰਗਣ ਹੀ ਡੇ ਜੇ।
ਹਾਂ, ਇਹ ਤੁਸੀਂ ਆਦਤਾਂ ਪਾਈਆਂ ਮੈਨੂੰ, ਇਹਨੇ ਆਦਤਾਂ ਪਾਈਆਂ ਵਾ।
ਇੱਥੇ ਅਸੀਂ ਵੀ ਤੇ ਹਿੱਸੇ ਆਪਣੇ ਹਾਂ ਪੇਕਿਆਂ ਤੋਂ ਲੈ ਕੇ ਆਉਣੇ ਹੀ ਆ। ਕਿਉਂ ਮੰਮੀ ਜੀ, ਕੀ ਗੱਲ?
ਇਹ ਤਾਂ ਸਾਹਮਣੇ ਉਹ ਗੱਲ ਕਰੋ, ਕਿਹੜੀ ਗੱਲ ਆ?
ਮੈਂ ਤਾਂ ਵੈਸੇ ਕਹਿਣ ਡਈ ਚਾਹ ਬਣਾ ਕੇ ਲੈ ਕੇ ਆ।
ਚਾਹ ਮੈਂ ਪੀ, ਮੈਂ ਪਾਣੀ ਨਹੀਂ ਪੀਣਾ, ਤੁਸੀਂ ਚਾਹ ਦੀ ਗੱਲ ਕਰ।
ਜਾਓ ਜਾ ਕੇ ਚਾਹ ਬਣਾਓ ਜਾਓ।
ਤੂੰ ਚੁੱਪ ਕਰ, ਤੂੰ ਗੱਲ ਕਰ ਜਿਹੜੀ ਕਰਨ ਰਹੀ।
ਆ ਕੇ ਤੂੰ ਬਰਾਬਰ ਬਹਿ ਗਈ ਆ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਜਵਾਈਆਂ ਦੇ ਕੋਲ ਕੌਣ ਬਹਿੰਦਾ ਇੰਜ ਆ ਕੇ?
ਮੇਰੇ ਭਰਾਵਾਂ ਵਰਗਾ ਕੋ ਗੁਰਪ੍ਰੀਤ, ਸ਼ਰਮ ਕਰ ਕੁਝ।
ਸ਼ਰਮ ਹੈਗੀ ਮੈਨੂੰ, ਪਰ ਫਿਰ ਵੀ ਆਪਣੇ ਘਰ ਦੀਆਂ ਗੱਲਾਂ ਥੋੜੀ ਜਵਾਈਆਂ ਨੂੰ ਕਹੀਦੀਆਂ।
ਤੇ ਬਕਵਾਸ ਜੀ ਨਾ ਸੋਚ ਸਮਝ ਕੇ ਕਰੀ ਭਾਜੀ ਸਾਹਮਣੇ।
ਜਵਾਈਆਂ ਜਵਾਈਆਂ ਦੇ ਨਾਲ ਘਰ ਦੀਆਂ ਗੱਲਾਂ ਨਹੀਂ ਕਰੀਦੀਆਂ।
ਸਿੱਧਾ ਕਹਿ, ਮਾਵਾਂ ਧੀਆਂ ਦੀ ਤੁਹਾਡੀ ਪੋਲ ਖੁੱਲਣ ਡਈ ਆ, ਤੁਸੀਂ ਤਾਂ ਨਹੀਂ ਬਿਠਾਉਣਾ ਚਾਹੁੰਦੀਆਂ ਮੈਨੂੰ।
ਉਹਨੇ ਵੀ ਆਪਣੀ ਮਾਂ ਦੀ ਬੋਲੀ ਬੋਲਣੀ ਆ।
ਤੂੰ ਚੁੱਪ ਕਰ ਵੇ, ਟੱਕਿਆ ਰਹਿ। ਜਿਹੜੀਆਂ ਤੈਨੂੰ ਹੁਣ ਗੱਲਾਂ ਆਣ ਡਈਆਂ ਤੇ ਮੈਂ ਦੱਸਾਂ।
ਤੇ ਗੱਲਾਂ ਤੁਸੀਂ ਸਿਖਾਈਆਂ ਮੈਨੂੰ। ਮੈਨੂੰ ਆ ਮੈਂ ਲਿਖਦਾ ਨਹੀਂ ਰਹਿੰਦਾ ਰਾਤ।
ਮੈਂ ਸਿਖਾਈਆਂ ਵੇ? ਏਡੀ ਜੁਰਤ ਵਾਲਾ, ਵੇ ਏਡੀ ਜੁਰਤ ਵਾਲਾ ਹੈਗਾ, ਜਾ ਕੇ ਭਰਾਵਾਂ ਕੋਈ ਸਾਮਾਂ ਖਾ ਹੈ।
ਉਹਨਾਂ ਕੋ ਮੰਗੂਗਾ।
ਆਪਣੀਆਂ ਭਰਜਾਈਆਂ ਕੋ ਡਰਦਾ, ਭਰਾਵਾਂ ਕੋ ਡਰਦਾ, ਉੱਥੇ ਤੈਨੂੰ ਗੱਲ ਨਹੀਂ ਆਂਦੀ।
ਜੇ ਤੁਸੀਂ ਨੋਵਾ ਕੋ ਮੰਗਦੇ ਤਾਂ ਅਸੀਂ ਨਹੀਂ ਮੰਗ ਸਕਦੇ?
ਨਹੀਂ, ਇੱਧਰ ਤੇਰਾ ਕਾਹਦਾ ਏ?
ਲਓ,
ਤੂੰ ਉੱਧਰ ਮੰਗ, ਤੈਨੂੰ ਪਤਾ ਹੈ ਨਾ ਇੱਥੇ ਮੇਰਾ ਸੁੱਟ ਆ।
ਉੱਥੇ ਉੱਥੇ ਮਿਲਦਾ ਨਹੀਂ ਤੈਨੂੰ, ਉੱਥੇ ਮਿਲਦਾ ਨਹੀਂ ਹਨਾ।
ਤੁਹਾਨੂੰ ਵੀ ਗਾਂ ਦਾ ਤੁਹਾਨੂੰ ਵੀ ਗਾਂ ਦਾ ਪਤਾ ਲੱਗੇ ਗਾਂ ਅਗਲੇ ਕੋ ਕਿੱਦਾਂ ਮੰਗੀਦਾ ਵਾ।
ਆ ਅਗਰ
ਹੂੰ।
ਗਾਂ ਤੁਹਾਨੂੰ ਪਤਾ ਲੱਗੇ।
ਤੈਨੂੰ ਕੀ ਲੱਗੇ ਮੈਂ ਮੰਗਾ ਕੇ ਨਾ ਆਹੋ, ਤੂੰ
ਤੁਸੀਂ ਕਿਹੜੀ ਇੱਟ ਇੱਟਾਂ ਤਾਂ ਨਹੀਂ ਲਾਈਆਂ ਉੱਥੇ?
ਤੇ ਇੱਥੇ ਵੀ ਇੱਟਾਂ ਨਹੀਂ ਲਾਈਆਂ।
ਇੱਟਾਂ ਲਾਈਆਂ ਈ।
ਇਦਾਂ ਹੀ ਨਾ ਫਿਰ।
ਹੂੰ।
ਹਾਂਜੀ ਨੂੰ ਹਾਂਜੀ ਫਿਰ। ਹੂੰ ਹੂੰ।
ਹਾਂ, ਹਾਂਜੀ ਨੂੰ ਹਾਂਜੀ। ਸ਼ਰਮ ਨਹੀਂ ਆਂਦੀ? ਨਾ ਤੈਨੂੰ ਬੁਲਾਇਆ, ਆਪਣੇ ਆਪ ਹੀ ਮੂੰਹ ਚੁੱਕ ਕੇ ਆ ਗਿਆ।
ਮੰਮੀ ਜੀ, ਭਾਜੀ ਨੇ ਉਦੋਂ ਵੀ ਫੋਨ ਕੀਤਾ ਸੀ ਵੀ ਤੁਸੀਂ ਡਿਸਾਈਡ ਕਰ ਲਓ ਵੀ ਤੁਸੀਂ ਕੀ ਕਰਨਾ ਕੀ ਨਹੀਂ। ਉਦੋਂ ਦੀ ਤੁਸੀਂ ਕੋਈ ਸਲਾਹ ਹੀ ਨਹੀਂ ਕੀਤੀ। ਰਾਜੂ ਭਾਜੀ ਉਹਨਾਂ ਨਾਲ ਸਲਾਹ ਕਰੋ ਵੀ ਕੀ ਕਰਨਾ ਕੀ ਨਹੀਂ, ਕੁੜੀ ਘਰ ਬਿਠਾਉਣੀ ਆ ਕਿ ਘੱਲਣੀ ਆ।
ਮੈਂ ਮੈਂ ਦੋਵਾਂ ਭਰਾਵਾਂ ਤੈਨੂੰ ਫੋਨ ਕੀਤਾ ਉਦੋਂ।
ਨਾ ਤੂੰ ਵੱਡੀ ਪੰਚਾਇਤੇ, ਤੂੰ ਸਰਪੰਚ ਨੇ, ਤੂੰ ਵਿੱਚ ਗੱਲ ਜ਼ਰੂਰ ਸ਼ੁਰੂ ਕਰਨੀ ਹੁੰਦੀ ਆ। ਤੂੰ ਬੜੀ ਆਪਣੀ ਸਰਪੰਚੀ ਝਾੜਦੀ ਆ।
ਮੰਮੀ, ਚੰਗਾ ਨਹੀਂ ਲੱਗਦਾ ਰੋਜ਼-ਰੋਜ਼ ਇੱਥੇ ਰੋਲਾ ਪਵੇ। ਆਂਢ ਗੁਆਂਢ ਕੀ ਆਂਦਾ ਹੋਊਗਾ ਤੁਹਾਨੂੰ? ਨਾਲੇ ਆ ਕਦੋਂ ਦੀ ਆਣ ਕੇ ਬੈਠੀ ਇੱਥੇ।
ਆਂਢ ਗੁਆਂਢ ਨੂੰ ਪਤਾ ਤੁਸੀਂ ਕਿੰਨੇ ਪਾਣੀ ਚ, ਉਹ ਬੇਇੱਜ਼ਤੀ ਹੋ ਚੁੱਕੀ ਹੈ, ਸਭ ਪਤਾ ਉਹਨਾਂ ਨੂੰ ਕੀ ਕਰ ਤੂੰ।
ਉਹ ਤਾਂ ਪਤਾ ਹੀ ਹੈ ਤੇਰੇ ਭਰਾ ਕਿੰਨੇ ਪਾਣੀ 'ਚ ਆ ਤੇ ਤੇਰੀ ਮਾਂ ਕਿੰਨੇ ਪਾਣੀ 'ਚ ਆ।
ਹਾਂ
ਆ ਸ਼ਰਮ ਨਹੀਂ ਆਂਦੀ?
ਹਮ, ਜਵਾਈ ਉਹੀ ਤਾਂ ਕਹਿੰਦੀ ਵੀ ਆ।
ਆ ਪਰੌਣੇ ਲਾ ਕੇ ਬਹਿ ਕੇ ਗੱਲਾਂ ਕਿਸ ਤਰ੍ਹਾਂ ਕਰਨ ਦੇ, ਸ਼ਰਮ ਨਹੀਂ ਆਂਦੀ ਤੈਨੂੰ?
ਉਹ ਕਿੱਥੋਂ ਇੱਜ਼ਤ ਕਰੂ? ਉਹ ਤਾਂ ਆਈ ਨਾ ਮੰਮੀ ਦੀ ਇੱਜ਼ਤ ਕੀ ਕਰੂਗੀ, ਮੇਰਾ ਕੀ ਕਰੂਗੀ ਇੱਜ਼ਤ? ਕਿਹੜੀ ਇੱਜ਼ਤ ਕਰੂਗਾ?
ਇਹ ਤਾਂ ਸਾਰਿਆਂ ਨੂੰ ਪਤਾ ਸ਼ਰਮ ਕਿਹਨੂੰ ਆਉਣੀ ਚਾਹੀਦੀ ਆ।
ਆਹੋ,
ਸ਼ਰਮ ਹਾਂ।
ਏਦਾਂ ਕਹਿ ਨਾ ਨੀ ਕਿਸੇ ਨੂੰ ਆਉਣੀ। ਇਹਦੇ ਦੋਵਾਂ ਭਰਾਵਾਂ ਨੇ ਫੋਨ ਕੀਤਾ ਪਹਿਲਾਂ।
ਉਹ ਨਹੀਂ ਗੱਲ ਕੀਤੀ ਇਹਨਾਂ ਦੇ ਨਾਲ।
ਤੇਰੇ ਹੱਥ ਪੈਰ ਕੰਮ ਨਹੀਂ ਕਰਦੇ?
ਮੇਰੇ ਕਰਦੇ ਆ, ਮੈਂ ਕੰਮ ਵੀ ਕਰਦਾ ਵਾਂ।
ਆਹੋ, ਤੇ ਜਾ ਫਿਰ ਜਾ ਕੇ ਉੱਥੋਂ ਆਪਣਾ ਘਰ ਬਣਾ ਕੇ ਤੂੰ ਸਹੁਰਿਆਂ ਸਿਰ ਤੇ ਬੈਠਾ।
ਤੇ ਪਹਿ ਨਹੀਂ, ਪਹਿਲਾਂ ਤੁਸੀਂ ਮੰਗੇ ਤੇ ਹੁਣ ਤੁਹਾਡੇ ਕਰਦੇ ਆ ਨਾ, ਫਿਰ ਮੇਰਾ ਮੂੰਹ ਖਲਾਉਂਦੇ ਜੇ।
ਤੂੰ ਖੋਲ ਹੀ ਲੈ ਖਾ ਅੱਜ ਮੂੰਹ।
ਹਾਲੇ ਘੱਟ ਖੁੱਲਿਆ ਇਹਦਾ ਮੂੰਹ, ਹੋਰ ਖੋਲਣਾ ਹੈ।
ਤੂੰ ਚੰਗਾ ਨੂੰ ਸਿਰੇ ਚੜਾਇਆ ਈ। ਤੂੰ ਕੀ ਲੈ ਕੇ ਦੇਣਾ ਵੀ ਮੇਰੀ ਕੁੜੀ ਨੂੰ? ਆ ਕੱਪੜਾ ਲੀੜਾ ਤੇ ਜਿੱਦਣ ਦੀ ਅੱਜ ਸਾਰਾ ਮੈਂ ਲੈ ਕੇ ਦੇਣ ਡਈ।
ਤੇ ਇੱਥੋਂ ਇੱਥੇ ਰਹਿੰਦੀ ਤੇ ਇੱਥੋਂ ਲੈਣਾ ਵਾ, ਉੱਥੇ ਰਹਿੰਦੀ ਤੇ ਉੱਥੋਂ ਲਊਗੀ।
ਉੱਥੇ ਵੀ ਮੇਰੀ ਮਾਂ ਹੀ ਭੇਜਦੀ ਸੀ ਉੱਥੇ
ਇਹ ਵੀ ਤੁਹਾਡਾ ਕਿਹੜਾ ਆਪਣਾ ਆ? ਤੁਸੀਂ ਵੀ ਗਾੜੀਆਂ ਹਿੱਸੇ ਮੰਗਣ ਡੇ ਜੇ। ਇਹ ਤੁਸੀਂ ਕਿਹੜੇ ਇੱਟ ਲਾਈ ਜੇ ਉੱਥੇ ਜਾਂ ਵੀ ਕਮਾਈਆਂ ਕਰਨ ਡੇ ਗਾੜੀ?
ਇਹ ਸਾਰਾ ਤੇਰਾ ਕੰਮ ਹੀ।
ਇਹ ਸਾਰਾ ਤੇਰੀ ਕੁੜੀ ਦਾ ਕੰਮ ਹੀ ਮਾਤਾ, ਇਹਨੂੰ ਸਮਝਾ।
ਹਾਂ।
ਆ ਇੱਕ ਇੱਕ ਗੱਲ ਜਾ ਕੇ ਉੱਥੇ ਦੱਸਦੀ ਆ, ਤੇ ਨਾਲੇ ਤੁਸੀਂ ਕਰਦੇ ਜੇ ਤੇ ਪੁੱਠੇ ਸਿੱਧੇ ਕੰਮ ਆ, ਨੌਹਾਂ ਨੂੰ ਕਰਦੇ ਜੇ ਤੰਗ, ਤੇ ਭਾਜੀ ਨੂੰ ਸਾਰਾ ਪਤਾ ਲੱਗ ਗਿਆ ਵਾ।
ਹਾਂ, ਸਾਨੂੰ ਸਾਰਾ ਪਤਾ ਹੈ ਜੀ।